ਆ ਇੱਥੇ ਮਾਰੀ ਆ। ਸਾਡੇ ਨਿੱਕੇ ਨਿੱਕੇ ਦਾਗ ਪਏ ਨਾ, ਇਹਨਾਂ ਦੀ ਤੇ ਕੋਈ ਗੱਲ ਨੀ। ਜਿਹੜੀ ਆਹ ਤੋੜਤੀ ਨਾ ਉਹਨੇ, ਆਹ ਜਿਹੜੀ ਆ ਆਹ ਜਿਹੜੀ ਟੁੱਟੀ ਨਾ, ਆਹ ਟੁੱਟ ਗਈ ਨਾ, ਇਹਦਾ ਹੋਇਆ ਬਸ ਜ਼ਿਆਦਾ, ਹੋਰ ਨਹੀਂ ਕੋਈ ਗੱਲ। ਹੂੰ ਥੋੜਾ ਪਾਇਆ ਮਾਲ ਤੇਰੇ ਵਾਲ ਜਵਾਬ ਸੁੱਟਤਾ ਉਹਨੇ ਸਮਗਰੀ।
ਵੈਸੇ ਦੂਜੇ ਦੀ ਪਲੇਟ 'ਚ ਜ਼ਿਆਦਾ ਲੱਗਦਾ, ਦੂਜੇ ਦੀ ਪਲੇਟ 'ਚ ਵੈਸੇ ਜ਼ਿਆਦਾ ਲੱਗਦਾ।
ਹੈ ਇਹੋ ਵਹਿਮ ਦੇ ਵਿੱਚ ਤਾਂ ਅਸੀਂ ਰਗੜੇ ਗਏ। ਇਹ ਇਹ ਕੋਕ ਨਾ ਪੀਆ ਕਰ ਪੁੱਤਰ, ਇਹ ਤੇ ਅਸੀਂ ਵੀ ਕੋਕ ਜਿਹੜੀ ਨਹੀਂ ਆਪਣੇ ਵਿਆਹ ਦੀ ਪੀਤੀ ਆ। ਸਾਰਾ ਸਿਆਲ ਲੰਘ ਗਿਆ, ਅੱਜ ਇਹਦੀ ਵਾਰੀ ਲੱਗੀ ਹੁਣ। ਇਹ ਇਹਨੂੰ ਦੋ ਸਾਲ ਹੋ ਗਏ ਨਾ ਲਿਆਂਦੇ ਨੂੰ, ਨਵੇਂ ਨਵੇਂ ਲਿਆਂਦੇ ਨੂੰ ਦੋ ਸਾਲ ਹੋ ਗਏ ਤੇ ਕਦੀ ਨਹੀਂ ਇਹਨੇ ਆਪਣਾ ਵੇਅਰ ਕੀਤਾ। ਇਹ ਉਹਲੇ ਇਹਦਾ ਇਹਦਾ ਟੈਗ ਜਿਹਾ ਹੁਣੇ ਲਾਇਆ ਜੇ ਉਹ ਪਿਆ, ਤੇ ਮੈਂ ਕਿਹਾ ਇਹ ਪਾ ਲਾਂਗੇ, ਕਦੋਂ ਪਾਉਣਾ ਏ, ਨਾਲ ਜੀਨਸ ਵਗੈਰਾ ਵੇਅਰ ਕਰ ਲਓ, ਬਸ ਠੀਕ ਆ। ਕੱਪੜੇ ਨੇ ਸਿਲੈਕਟ ਹੁੰਦੇ, ਖਲਾਰਾ ਵੇਖ ਲਓ ਕਿੰਨਾ ਪਾਤਾ ਤੇ ਅੱਧਾ ਪਚੱਧਾ ਤੇ ਆਹ ਗੁੱਡੀਆਂ ਨੇ ਪਾਤਾ ਨਾ ਸਾਡੀ ਨੇ ਖਲਾਰਾ ਦੇਖੋ ਹੈ ਲੈ ਲੈ। ਹਾਜਮਲੇ ਦੀ ਗੋਲੀ ਦਿੱਤੀ ਤੇ ਇਹਨੇ ਕੱਢ ਦਿੱਤੀ, ਬੜਾ ਕਰੰਟ ਜਿਹਾ ਪਿਆ ਇਹਨੂੰ। ਲੱਗਦਾ ਸੰਦੀਪ ਵੀ ਰੈਡੀ ਹੋ ਗਈ ਅੱਜ। ਅੱਜ ਜੀਨ ਪਾਈ, ਆਹ ਟੌਪ ਜਿਹਾ ਪਹਿਲੀ ਵਾਰੀ ਪਾਇਆ, ਉਦੋਂ ਦਾ ਲਿਆਂਦਾ, ਇਦਾਂ ਪਿਆ ਇਹ ਨਹੀਂ ਡਿੱਗਦੀ ਨਹੀਂ।
ਉਹ ਡਿੱਗ
ਹਾਂ ਹਾਂ ਚਲੋ ਚਲੋ ਚਲੋ।
ਚਲੋ ਮੈਂ ਸਮਾਨ ਹੁਣ ਚੱਲ।
ਉਹ ਸ਼ੀਸ਼ੇ ਕਾਕਾ, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਹਾਜਮਲੇ ਦੀ ਗੋਲੀ ਕੱਢ ਹੀ ਲਈ। ਹੋਰ ਸੁਣਾਓ ਸਾਰੇ ਜਣੇ ਠੀਕ ਠਾਕ ਹੋ? ਆਪਾਂ ਚੜ੍ਹਦੀ ਕਲਾ ਚ ਤੇ ਸੋ ਚੱਲੇ ਆਪਾਂ ਅੰਮ੍ਰਿਤਸਰ ਤੇ ਇੱਕ ਨਾਲ ਡਰਿਲ ਲੈ ਜਾਂਗੇ। ਸਰ ਡਰਿਲ ਕਿਹਾ ਵੱਡੀ ਦੀਦੀ ਉਹਨਾਂ ਦੇ, ਉਹ ਨਾ ਤਾਰ ਉਹਨਾਂ ਨੇ ਕੱਪੜੇ ਸੁੱਕਣ ਨਾਲ ਪਾਉਣ ਵਾਲੀ ਹੁੰਦੀ ਜਿਹੜੀ, ਉਹਦਾ ਐਂਗਲ ਜਿਹਾ ਕੱਸਣਾ ਕੰਧ ਦੇ ਨਾਲ। ਲਓ ਲੈ ਖਾ ਲਾ, ਨਹੀਂ ਖਾਣੀ। ਹੁਣ ਚੱਲੇ ਆਪਾਂ। ਚਲੋ। ਸਮਾਨ ਮੈਂ ਰੱਖ ਦਿੱਤਾ ਗੱਡੀ ਦੇ ਵਿੱਚ, ਇੱਕੋ ਸ਼ੀਟ ਡਾਊਨ ਕੀਤੀ ਆ, ਬਾਕੀ ਉਹ ਰਹਿਣ ਦਿੱਤੀ। ਆਹ ਡਰਿਲ ਲੈ ਲਈ ਆ ਤੇ ਨਾਲ ਇੱਕ ਹੈਂਬਰ ਲੈ ਲਈ ਥੋੜੀ। ਇਹਨੂੰ ਕਰਨਾ ਆਹ, ਚੱਲ ਇਹਨੂੰ ਇੱਥੇ ਰਹਿਣ ਦੇ।
ਇਹ ਦਵਾਈਆਂ ਨੀ ਹਰਗੁਣ ਦੀਆਂ, ਇੱਕ ਆਹ ਲਿਫਾਫਾ ਰੱਖ ਲਿਓ ਤੇ ਬੋਤਲ ਅੱਗੇ ਰੱਖਣੀ ਆ।
ਇਹ ਗੰਢ ਡਬਲ ਕਰ ਦੇਣੀ ਆਹ ਗੰਢ ਡਬਲ ਬੋਤਲ ਅੱਗੇ ਰੱਖ ਲੈਣਾ। ਚੱਲ ਆਹ ਫੜਦਾ। ਸਾਡੀ ਹਰਗੁਣ ਨੇ ਵਾਈਟ ਪਾਇਆ ਵਾ, ਮਾਵਾਂ ਧੀਆਂ ਦੀ ਮੈਚਿੰਗ ਹੋ ਗਈ ਆ ਤੇ ਉਹਦੇ ਨਾਲ ਨੀ ਕਿਤੇ ਮਾਸਾ ਕੀਤੀ ਹੈ। ਚੱਲ
ਹੁਣ ਇਹ ਨਹੀਂ ਹੁੰਦਾ।
ਹੈਂ ਸੱਚ ਚੱਕਰੀ ਬਾਜ਼ਾਰ ਚ ਵੀ ਜਾਣਾ, ਕਿੱਥੇ ਰੱਖਿਆ ਉਹ?
ਆਹ ਸੱਚ, ਉਹ ਨੈਕਲਸ ਤੇ ਫੋਨ ਨੰਬਰ ਹੈਗਾ ਉਹਨਾਂ ਦਾ ਮੈਂ ਕਿਹਾ।
ਉਹ ਬਾਹਰ ਕੱਢ ਕੇ ਰੱਖ ਲੈਣਾ ਸੀ ਨਾ ਯਾਰ। ਫੋਨ ਨੰਬਰ। ਚੱਲੇ ਹੁਣ ਆਪਾਂ, ਡੈਡੀ ਦੇ ਗਏ ਪਲਾਟ ਦੇ ਵਿੱਚ, ਉਹ ਇੱਥੇ ਹੈ ਨਹੀਂ, ਦਰਵਾਜ਼ਾ ਧੋ ਦੇਣਾ ਸੀ ਨਾ,
ਉਹ ਨੀ ਸਾਹਮਣੇ ਹੀ ਆ।
ਜੁੱਤੀ ਮਗਰ ਰੱਖ ਲਾ। ਵਾਸੀਆਂ ਮੈਂ ਇਹਨਾਂ ਕਿੱਦਾਂ ਆਉਂਦੀਆਂ, ਸ਼ੀਟ ਗਾਂਹ ਕਰ ਲੈ, ਸ਼ੀਟ ਬੈਲਟ ਲਾ ਲਓ ਨਾਲ ਹੀ, ਕਿਉਂਕਿ ਮੁੜ ਕੇ ਫਿਰ ਦਿੱਕਤ ਨਾ ਆਊਗੀ।
ਮੇਥੀ ਵਗੈਰਾ ਪਤਾ ਨੀ ਉਹਨਾਂ ਨੇ ਤੋੜ ਕੇ ਰੱਖੀ ਹੋਵੇ।
ਪਤਾ ਨਹੀਂ, ਵੇਖ ਲੈਂਦੇ, ਚੱਲ ਜਾਂਦੇ ਉਧਰ ਨੂੰ।
ਪੁੱਛ ਲਓ ਉਹਨਾਂ ਨੂੰ ਪਹਿਲਾਂ ਫੋਨ ਤੇ, ਨਹੀਂ ਤੇ ਤੇ ਫਿਰ ਚੱਲ ਜਾਂਦੇ।
ਚਲੋ ਠੀਕ ਹੈ। ਅਸੀਂ ਆ ਗਏ ਪਲਾਟ। ਅੱਜ ਤੁਹਾਨੂੰ ਦੱਸਣਾ, ਉਹ ਤੁਹਾਡੇ ਵਾਲੀ ਸਾਹਿਬ ਜੀ ਡਰਿਲ ਲਈ ਜਿਵੇਂ ਹਿਲਟੀ ਤੇ ਨਾਲ ਹੈਂਬਰ ਲਈ। ਮੈਂ ਤਾਂ ਦੱਸਿਆ ਵਾ, ਮੈਂ ਕਿਹਾ ਕਿਸੇ ਵੇਲੇ ਹੁੰਦਾ ਮੁੜ ਕੇ ਸਮਾਨ ਜਦੋਂ ਰਹਿ ਜੇ ਨਾ ਤੇ ਫਿਰ ਵਲੌਗ ਵਿੱਚ ਬੰਦਾ ਪਤਾ ਕਰ ਲੈਂਦਾ ਆ।
ਉਹ ਮਾਨੀ ਨੇ ਕਿਹਾ ਨੀ ਉਹ ਰੱਸੀ ਜੀ ਬੰਨੀ ਕੋਠੇ ਤੇ। ਹਾਂ।
ਤੇ ਉਹ ਤੇ ਨਾਲ ਦੋ ਡੈਡ ਜੀ ਬਿੱਟ ਲਏ ਜੇ ਉਹ ਉਹ ਹੁਣ ਪਰ ਪਤਾ ਨਹੀਂ ਕਿਹੜੇ ਕਿਹੜੇ ਆਲਰੇਡੀ ਜਿਹੜੇ ਉਹਦੇ ਵਿੱਚ ਹੈਗੇ ਸੀ।
ਚਲੋ।
ਮਟਰ ਉਦਾਂ ਇੰਨੇ ਨਿਕਲੇ ਨਹੀਂ ਡੈਡੀ ਜੀ ਜਿੰਨੇ ਲਾਏ, ਮਟਰ ਛੱਡ ਕੇ ਬਾਕੀ ਹਰ ਕੋਈ ਸਬਜ਼ੀ ਨਿਕਲੀ, ਮਟਰ ਨਹੀਂ ਨਿਕਲੇ। ਵਾਹ ਮੀ ਥੋੜੇ ਜਿਹੇ ਇਹ ਵੀ ਇੰਨੇ ਕਿਹੜੇ ਭਰੇ ਥੋੜੀ ਜਿਹੇ, ਪਰ ਇੰਨੀ ਪਰ ਗੱਲ ਨਹੀਂ ਬਣੀ ਅਜੇ ਤੇ।
ਜੇ ਜੇ ਭੰਡੇ
ਹੂੰ
ਗੋਭੀ ਵੱਢੀ ਗਈ ਬਸ।
ਗੋਭੀ ਗਾਬੀ ਸਭ ਹੋ ਗਈ ਖਰਾਬ।
ਇੱਕ ਉਹ ਰਹਿ ਗਿਆ।
ਆ ਪੁਦੀਨਾ ਹੈਗਾ ਜੀ, ਪੁਦੀਨਾ ਹੀ ਆ ਵੀ ਖਤਮ ਹੋ ਗਿਆ ਯਾਰ,
ਪੁਦੀਨਾ ਦੇ ਦੋ ਚਟਨੀ।
ਆਹ ਖਤਮ ਹੋ ਗਿਆ ਕੰਮ ਹਨਾ ਬਤੂਆਂ ਵਾਲਾ, ਸੜ ਗਏ ਬੂਟੇ।
ਆਵੇ ਫਿਰ
ਡੈਡੀ ਜੀ ਇਹਨਾਂ ਨੂੰ ਇਹਨਾਂ ਨੂੰ ਲੱਗਣਗੇ ਹੁਣ ਬਤਾਊਂ ਬਤਾਊਂ ਕਿ ਨਹੀਂ ਲੱਗਣਗੇ?
ਮੁੱਢਾਂ ਦੀ।
ਆਹ ਮੂੰਗਰੇ ਆ, ਆਹ ਮੂੰਗਰੇ, ਪਰ ਮਿਹਨਤ ਬਹੁਤ ਆ। ਇਹ ਹੀ ਆ ਵੀ ਇਹਨੂੰ ਘੰਟਾ ਡੇਢ ਘੰਟਾ ਚਾਹੀਦਾ ਮੂੰਗਰਿਆਂ ਨੂੰ, ਕਿ ਨਹੀਂ ਡੈਡੀ ਜੀ?
ਆਹੋ, ਉਹ ਤੇ ਚਾਹੀਦਾ।
ਇੱਥੇ ਦੋ ਬੰਦੇ ਹੋਣ ਫਿਰ ਮੂੰਗਰੇ ਨਿਕਲਦੇ ਕਿਤੇ ਐਵੇਂ ਪਾਈਆ ਕਿਤੇ ਜਾ ਕੇ। ਮੂੰਗਰੇ ਤੋੜਨ ਡਈ ਸੰਦੀਪ। ਮੰਮਾ ਮੰਮਾ
ਹਾਂਜੀ।
ਹਾਂ ਅਮ ਹਾਂ ਦਾਦਾ ਕਿਤੇ ਦਾਦਾ ਆਈ ਦਾਦਾ ਲੱਭੇ ਕੁਛ ਨਾ ਕੁਛ ਕੇ ਬਸ ਐਵੇਂ ਹੀ ਘੁੰਮ ਫਿਰ ਕੇ ਆ ਗਈ।
ਦੱਦਾ ਦੱਦਾ। ਹਾਂ ਵੇਖੋ ਪੂਤਨਾ ਮੂੰਗਰੇ ਮੈਂ ਚਟਨੀ।
ਚੱਲ ਠੀਕ। ਪੁਦੀਨਾ ਲੈਣ ਦਾ ਹੀ ਤੇ ਮੂੰਗਰੇ। ਜਿਊਲਰੀ ਨਾ ਉਹ ਦੇਣੀ ਸੀਗੀ, ਚੱਕਰੀ ਬਾਜ਼ਾਰ ਦੇ ਵਿੱਚ ਆਏ ਆ। ਇੱਧਰ ਤਾਂ ਹੈ ਨਹੀਂ, ਉਹ ਕਹਿੰਦੀ ਸਾਈਡ ਵਾਲੇ ਚ, ਹੁਣ ਸਾਈਡ ਵਾਲੇ ਚ ਪਤਾ ਨਹੀਂ। ਬਸ ਆਹੀ ਦੇ ਕੇ ਆਉਣੀ ਬਸ। ਲੈ ਵੀ ਜਿਊਲਰੀ ਵਾਲਾ ਕੰਮ ਵੀ ਨਿਬੇੜ ਦਿੱਤਾ ਹੁਣ ਆਪਾਂ, ਤੇ ਹੁਣ ਗੱਡੀ ਦੇ ਕੋਲੇ ਜਾ ਰਹੇ ਹਾਂ, ਕਿਉਂਕਿ ਅੱਗੇ ਚਲਾਨ ਹੋ ਚੱਲਿਆ ਸੀ ਗੱਡੀ ਦਾ। ਉੱਥੇ ਲਿਖਿਆ ਸੀ ਨੋ ਪਾਰਕਿੰਗ ਤੇ ਮੈਂ ਦੇਖਿਆ ਨਹੀਂ, ਤੇ ਮੈਨੂੰ ਨਾਲ ਵਾਲੇ ਮੁੰਡੇ ਨੇ ਕਿਹਾ, ਕਹਿੰਦਾ ਮੇਰਾ ਚਲਾਨ ਹੋ ਗਿਆ ਵੀਰੇ, ਤੂੰ ਇੱਥੋਂ ਗੱਡੀ ਆਪਣੀ ਕੱਢ ਲਾ। ਫਿਰ ਮੈਂ ਆਪਣੀ ਗੱਡੀ ਉੱਥੋਂ ਕੱਢ ਲਈ, ਬਚ ਗਿਆ ਮੇਰਾ ਚਲਾਨ, ਮਤਲਬ ਬਚਾਅ ਹੋ ਗਿਆ, ਨਹੀਂ ਹੋਇਆ। ਇਹ ਇਹ ਗੁਰਦੁਆਰਾ ਸਾਹਿਬ ਲਾਏ ਲਾਈ ਹੈ ਗੱਡੀ ਆਪਣੀ, ਗੁਰਦੁਆਰਾ ਸੱਤ ਕਰਤਾਰੀਆਂ। ਉਹ ਚੈਨ ਲਾਈ ਉਹਨਾਂ ਨੇ, ਪਰ ਕੋਈ ਗੱਲ ਨਹੀਂ, ਆਂਟੀ ਉੱਥੇ ਹੀ ਆ, ਡਿਊਟੀ ਤੇ ਲਾਏ ਆ ਉਹਨਾਂ ਨੇ, ਬਾਬਿਆਂ ਨੇ ਡਿਊਟੀ ਤੇ ਲਾਈ ਹੈ, ਲੇਡੀਜ਼ ਉੱਥੇ ਹੀ। ਹੁਣ ਚੱਲੇ ਆ, ਪੰਜ ਮਿੰਟ ਲਾਏ, ਪੰਜ ਤੋਂ ਚਾਰ ਪੰਜ ਸੱਤ ਮਿੰਟ ਮਸਾਂ ਹੀ, ਮਿੰਟੋ ਮਿੰਟ ਭੱਜਾ ਗਿਆ ਮੈਂ। ਉਹ ਵਿਚਾਰਾ ਕਹਿੰਦੇ ਚਾਹ ਪੀ ਕੇ ਜਾ, ਮੈਂ ਕਿਹਾ ਨਹੀਂ ਨਹੀਂ, ਦੁਕਾਨ ਵਾਲਾ ਬੜੀ ਇੱਜ਼ਤ ਕਰਦਾ ਵਿਚਾਰਾ। ਕਹਿੰਦਾ ਦੀਪਾ ਜੀ ਪਾਣੀ ਪੀ ਜਾਓ, ਮੈਂ ਕਿਹਾ ਨਹੀਂ ਨਹੀਂ। ਕਹਿੰਦੇ ਸਾਹ ਸਹੀ ਹੋਈ ਪਾਣੀ ਪੀ ਜਾਓ, ਮੈਂ ਕਿਹਾ ਨਹੀਂ ਨਹੀਂ। ਹੁਣ ਮੈਂ ਕਿਹਾ ਮੁੜ ਕੇ ਗੱਡੀ ਨਹੀਂ ਨਿਕਲਣ ਦੇਣੀ ਗੁਰਦੁਆਰਾ ਸਾਹਿਬ ਬਾਬਿਆਂ ਨੇ। ਕਹਿੰਦੇ ਚਲੋ ਠੀਕ ਆ। ਆਂਟੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਠੀਕ ਠਾਕ ਜੀ?
ਕੀ ਹਾਲ ਹੈ? ਹਾਂਜੀ, ਵਧੀਆ।
ਕਿੱਦਾਂ ਕਾਰੋਬਾਰ ਠੀਕ ਠਾਕ ਢਿੱਲਾ ਹੀ ਚੱਲੀ ਜਾਂਦਾ?
ਠੀਕ ਹੈ, ਵਧੀਆ।
ਚਲੋ ਵਧੀਆ ਚਾਹੀਦਾ ਹੈ। ਅਮਰੂਦ ਕਰ ਦੋ ਫਿਰ। ਆਪਾਂ ਕਰਵਾ ਲਿਆ ਅਮਰੂਦ। ਤੇ ਲੋਕੇਸ਼ਨ ਮੈਂ ਤੁਹਾਨੂੰ ਬਾਰ-ਬਾਰ ਦਿਖਾਉਣਾ ਨਾ, ਆਂਟੀ ਦਾ ਕੰਮ ਸਾਰੇ ਜਾਣੇ ਕਰਦੇ ਹੋ ਘੈਂਟ। ਲੋਕੇਸ਼ਨ ਆਹ ਵਾਲੀ ਆ, ਕਾਲਜ ਆ ਸਾਹਮਣੇ, ਕਾਲਜ ਪਤਾ ਨਹੀਂ ਕੀ ਆ ਇਹ, ਆਪਾਂ ਨੂੰ ਪਤਾ ਨਹੀਂ ਹੈਗਾ। ਅੰਮ੍ਰਿਤਸਰ ਰੋਡ। ਕਿੰਨੇ ਪੈਸੇ ਹੋ ਗਏ ਆਂਟੀ ਜੀ? ਗੁੜੀਆ ਸੁੱਤੀ। ਆਂਟੀ ਕਹਿੰਦੇ ਹੁਣ ਜਿਹੜਾ ਅਮਰੂਦ ਲੈਣ ਵਾਸਤੇ ਆਉਂਦਾ ਤੇ ਨਾਲ ਪੁੱਛਦਾ ਵੀ ਆ ਵੀ ਬਟਾਲੇ ਦੇ ਮੁੰਡੇ ਨੇ ਵੀਡੀਓ ਪਾਈ ਸੀ ਤੁਹਾਡੀ, ਹੁਣ ਕਿੱਦਾਂ ਕਾਰੋਬਾਰ?
ਚੱਲ ਗਏ। ਆਂਟੀ ਬੜੇ ਖੁਸ਼ ਹੋਏ ਵਿਚਾਰੇ, ਕਹਿੰਦੇ ਨਹੀਂ ਹੁਣ ਕੰਮ ਠੀਕ ਆ ਪੁੱਤ, ਚੱਲੀ ਜਾਂਦਾ ਹੈ। ਸਤਿ ਸ਼੍ਰੀ ਅਕਾਲ ਬੁਲਾਤੇ ਆਂਟੀ। ਚੱਲ ਠੀਕ ਹੈ, ਚੱਲ ਗਏ। ਇੱਕ ਰੇੜੀ ਮਗਰ ਆ ਤੇ ਇੱਕ ਰੇੜੀ ਜਿਹੜੀ ਆ ਉਹ ਅੰਕਲ ਜੀ ਦੀ ਆਹ ਵਾਲੀ ਅਗਲੇ ਬੰਨੇ। ਤੁਸੀਂ ਇਸ ਰੇੜੀ ਤੇ ਵੀ ਰੁਕ ਸਕਦੇ ਹੋ, ਠੀਕ ਆ। ਇਹ ਕਾਲਜ ਲੰਘ ਕੇ ਨਾਲ ਹੀ ਆ ਅੰਕਲ ਜੀ ਦੀ ਰੇੜੀ ਆ। ਓਕੇ ਅੰਕਲ ਜੀ, ਸਤਿ ਸ਼੍ਰੀ ਅਕਾਲ। ਲੈ ਵੀ ਆਪਾਂ ਪਹੁੰਚ ਗਏ ਡੈਡੀ ਜੀ ਹੁਣਾਂ ਦੇ ਕੋਲ। ਤੇ ਅੱਜ ਉਦਾਂ ਇਹ ਆ ਵੀ ਹਵਾ ਚੱਲ ਰਹੀ ਇੱਥੇ ਹੈ, ਤੇ ਹੁਣੇ ਅਜੇ ਬੈਟਰੀ ਠੋਕਤੀ ਕਿਸੇ ਨੇ। ਮੇਰੀ ਵਾਲੀ ਗੱਡੀ ਖਲੋਤੀ ਸੀ ਤੇ ਉਹਦੀ ਬੈਟਰੀ ਰੜਕੇ ਆ ਗਈ ਪਿਛਾਂਹ ਨੂੰ। ਆ ਇੱਥੋਂ ਤੇ ਆ ਆ ਇੱਥੋਂ ਟੁੱਟ ਗਈ ਥੋੜੀ ਜਿਹੀ ਗੱਡੀ।
ਉਹ ਚੱਲ ਨਾ ਹੀ ਦਾ।
ਕੋਈ ਨਾ ਹੁਣ ਉਦਾਂ ਫਰੇਮ ਹੀ ਹਨਾ ਸਨੀ, ਫਰੇਮ ਤੇ ਪੈ ਹੀ ਜਾਣਾ ਕਿ ਨਹੀਂ? ਫਰੇਮ ਜਿਹਾ ਵਾ
ਆ ਤੇ ਫਰੇਮ
ਵੇਖੋ ਵਿੱਚੋਂ ਚੇਂਜ
ਫਰੇਮ, ਕੋਈ ਗੱਲ ਨਹੀਂ, ਪਵਾ ਲਾਂਗੇ।
ਉਹ ਨਾ ਵੀ ਪਏਗਾ ਕੋਈ ਨਹੀਂ, ਤੇ ਪੇਂਟ ਮਾੜਾ ਮਰਵਾ ਲਈਏ ਕਿਤੇ।
ਅੱਛਾ, ਇੱਧਰੋਂ ਵੀ ਲੋਕ ਆਵੇ ਨਿਕਲੇ ਹੁਣ ਹੁਣ ਹੋਇਆ ਅੰਦਰ।
ਉਸ ਤਰ੍ਹਾਂ ਤੇ ਨਹੀਂ ਨਾ ਹਿੱਲੀ ਕਿਤੇ।
ਨਾ ਨਾ, ਉਦਾਂ ਨਹੀਂ। ਪਹੁੰਚ ਗਏ ਹੁਣ ਆਪਾਂ।
ਕੱਲ ਆਣਾ ਉਹਨਾਂ ਨੇ।
ਹਾਂ ਨਾ, ਅੱਜ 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 ਨਹੀਂ, ਸਤਾਈ ਸਤਾਈ ਤਰੀਕ ਕਿਹਾ ਸੀ। ਗੱਡੀ ਆਪਾਂ ਪਲਾਟ 'ਚ ਲਾਏ ਇੱਧਰ ਲੈ ਕੇ ਨੇ, ਕਿਉਂਕਿ ਉਧਰ ਵੱਜ ਗਈ ਗੱਡੀ। ਮੈਨੂੰ ਬਹੁਤ ਜ਼ਿਆਦਾ ਦੁੱਖ ਲੱਗਾ ਯਾਰ, ਅੱਜ ਪਹਿਲੀ ਵਾਰੀ ਇਦਾਂ ਹੋਇਆ। ਵਾਈ ਦੋ ਨਾਨੀ, ਨਾਨੀ ਵਾਈ ਦੋ। ਹੈਂ,
ਪਿੱਛੇ ਨੂੰ ਖੁੱਲਣਾ ਹੈ।
ਇੱਧਰ ਨੂੰ, ਇੱਧਰ ਨੂੰ। ਚਲੋ ਜੀ, ਹੁਣ ਸਾਡੀ ਹਰਗੁਣ ਤੁਰਨ ਤੁਰਨ ਲੱਗੀ ਵੀ ਮਾੜਾ ਮਾੜਾ ਜਿੱਦਾਂ ਤੁਰਦੀ, ਮਾੜਾ ਮਾੜਾ, ਹਾਂ ਮਾੜਾ ਮਾੜਾ ਤੁਰਦੀ ਬਸ।
ਆ ਗਈ ਅਰਗੁਣ, ਆ ਗਈ ਅਰਗੁਣ। ਆ ਪਤਾ ਮੈਂ ਰਾਤੀ ਵੇਖਣ ਆ ਉੱਥੇ ਬੈੱਡ ਤੇ, ਉਹ ਧਿਆਨ ਨਾਲ ਵੱਜ ਜਾਣਾ ਈ, ਇਹਦੇ ਵੱਜ ਜਾਣਾ ਹੀ ਆ, ਆਹ ਵੱਜ ਜਾਣਾ ਹੀ ਇਹਦੇ।
ਨਹੀਂ ਚਲੋ ਉੱਠੋ, ਉੱਠੋ ਪੁੱਤ, ਤਾਂ ਤਾਂ ਖਲੋ, ਤੁਰ ਤੁਰ ਕੇ ਦੱਸੋ, ਤੁਰ ਕੇ।
ਇਹ ਹੈ ਹਾਈਟ ਜਾਣੀ ਨੇ
ਤੁਰ ਕੇ ਦੱਸੋ, ਤੁਰ ਕੇ ਦੱਸੋ, ਤੁਰ ਆਵੇ ਆਵੇ, ਤੁਰਦੀ ਤੁਰਦੀ।
ਅ, ਉਸ ਤਰ੍ਹਾਂ ਵੀ ਤੁਰਦੀ ਆ ਤੇ ਦੋ ਚਾਰ ਲਾਂਘਾਂ ਪੁੱਟਣੀਆਂ।
ਹਾਂ ਤੁਰਦੀ ਮਾੜਾ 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 ਮਾੜਾ, ਦੋ ਚਾਰ ਲਾਂਘਾਂ ਪੁੱਟਦੀ ਜਦੋਂ
ਮੈਂ ਰਾਤੀ ਵੇਖਣ ਡਿਆ ਉੱਥੇ ਉਹ।
ਵੇਖੇ ਖਲੋਂਦੀ। ਹਰਗੁਣ ਕਿੱਦਾਂ ਪਾ ਦੋ, ਵੇ ਨਹੀਂ ਵੇਖੇ ਵੇਖੇ ਤੁਰਦੀ। ਹਰਗੁਣ ਕਿੱਦਾਂ ਪਾਓ, ਕਿੱਦਾਂ ਪਾਓ, ਕਿੱਦਾਂ ਕਿੱਦਾਂ
ਡਰ ਜਾਂਦੀ ਨਾਲ ਹੀ।
ਇਹ ਨਾ ਪੈ। ਹਾਂ ਹੁਣ ਗਿੱਧਾ ਪਾਓ ਹਰਗੁਣ, ਗਿੱਧਾ। ਅੰਮ੍ਰਿਤਸਰ ਦੇ ਵਿੱਚ ਨਾ ਉਦਾਂ ਇਹ ਹੈਗਾ ਵੀ ਕਬੂਤਰ ਕਬਾਤਰ ਕਾਫੀ ਨੇ। ਹੁਣ ਇੱਕ ਆਹ ਤੁਰਿਆ ਫਿਰਦਾ, ਇੱਕ ਇੱਕ ਦੋ ਇੱਧਰ ਨੇ, ਬੜੇ ਕਬੂਤਰ ਕਬਾਤਰ। ਮੰਮੀ ਕਾਫੀ ਸਫਾਈ ਸਫਾਈ ਕਰਦੇ ਆ ਵੀ।
ਚੀ ਚੀ ਕਰਦੀ ਚਿੜੀਆ ਚੀ ਚੀ।
ਚੀਂਚੀ ਕਰ ਦੋ, ਚੀਂਚੀ ਕਰ ਦੋ, ਚੀਂਚੀ।
ਹੁਣ ਜਿਹਦੀ ਉਦਣ ਗੱਡੀ ਲੱਗੀ ਉਹਦੇ ਕਿੱਦਾਂ ਮੱਝ ਕਹਿੰਦੇ ਵੱਜੀ ਉਹਦੀ ਗੱਡੀ।
ਹੈਂ, ਉਹ ਐਮ ਜੀ ਹੈ, ਐਮ ਜੀ ਹੈਕਟਰ ਜਿਹੜੀ, ਆਹੋ ਉਹ ਐਮ ਜੀ ਹੈਕਟਰ ਦੇ ਨਾ ਉੱਤੇ ਮੱਝ ਵੱਜੀ ਲੈ ਪਈ ਉਹ ਗੱਡੀ ਤੇ, ਉਹ ਸਾਰੀ ਗੱਡੀ ਡੈਮੇਜ ਹੋ ਗਈ ਉਸੇ ਟਾਈਮ, ਟੋਟਲ ਲਾਸ ਹੀ ਹੋ ਗਈ ਗੱਡੀ ਕੀ ਉਹ ਪੂਰੀ।
ਇੱਧਰ ਆ। ਮੈਂ ਉਹਦੇ ਦਿਲ ਤੇ ਕੀ ਬੀਤਦੀ ਹੋਊ। ਉਹੀ ਕਹਿੰਦੇ ਹੁਣ ਉਹ ਚੀਜ਼ ਥੋੜੀ ਰਹਿਣੀ।
ਅਸਲ ਤੁਹਾਨੂੰ ਦੱਸਦਾ ਕਾਰਨ ਪਤਾ ਕੀ ਹੈ ਕਿਵੇਂ ਸਾਡੀ ਗੱਡੀ ਗੱਡੀ ਵੱਜੀ। ਮੇਰੀ ਗੱਡੀ ਜਾ ਰਹੀ ਹੈ ਨਾ, ਤੇ ਅਗਲੇ ਬੰਨੇ ਨਾ ਇੱਕ ਚੜ੍ਹਾਈ ਸੀਗੀ ਥੋੜੀ ਜਿਹੀ, ਚੜ੍ਹਾਈ ਤੋਂ ਨਾ ਬੈਟਰੀ ਪਿੱਛੇ ਨੂੰ ਆ ਗਈ ਆ। ਬੈਟਰੀ ਪਿੱਛੇ ਨੂੰ ਆਣ ਕੇ ਨਾ ਸਿੱਧੀ ਆਣ ਕੇ ਮੇਰੀ ਗੱਡੀ ਦੇ ਵਿੱਚ ਵੱਜੀ ਹੈ। ਮੇਰੀ ਗੱਡੀ ਮੈਂ ਖਿਲਾਰਤੀ ਉੱਥੇ, ਜਦੋਂ ਖਲੋ ਗਈ ਹੈ ਤੇ ਉਹ ਬੈਟਰੀ ਪਿੱਛੇ ਨੂੰ ਰਿੜਕੇ ਆ ਗਈ, ਤੇ ਰਿੜਕੇ ਜਦੋਂ ਆਈ ਪਿੱਛੇ ਨੂੰ ਗੱਡੀ ਦੇ ਨਾਲ ਵੱਜ ਗਈ ਆਣ ਕੇ, ਠੱਕ ਕਰਦੀ ਵੱਜੀ। ਫਿਰ ਜਦੋਂ ਮੈਂ ਗੱਡੀ 'ਚ ਉਤਰਿਆ ਨਾ, ਗੁੱਸਾ ਤਾਂ ਮੈਨੂੰ ਬੜਾ ਆਇਆ, ਪਰ ਮੈਂ ਸੱਚਾਈ ਵੀ ਦੱਸ ਦਿੰਦਾ, ਪਰਦਾ ਕਾਹਲੀ ਪਾਉਣਾ। ਗੁੱਸਾ ਮੈਨੂੰ ਬਹੁਤ ਜ਼ਿਆਦਾ, ਮੈਂ ਬੜਾ ਹੀ ਗੁੱਸੇ 'ਚ ਉਤਰਿਆ। ਫਿਰ ਨਾ ਜਦੋਂ ਉਤਰਿਆ ਨਾ ਗੱਡੀ ਦੇ ਵਿੱਚੋਂ, ਨਾਲ ਹੀ ਮੇਰੇ ਮਾਈਂਡ 'ਚ ਇਹ ਗੱਲ ਆਈ ਵੀ ਮਾੜੇ ਬੰਦੇ ਤੇ ਨਾ ਦੀਪ ਜ਼ਿਆਦਾ ਜ਼ੋਰ ਨਾ ਪਾਈ ਵੀ। ਬਾਕੀ ਉਹਨੂੰ ਇੰਨੀ ਗੱਲ ਕਹਿ ਵੀ ਵੀ ਮੈਂ ਤੇ ਤੇਰੇ ਕੋਲ ਕੋਈ ਪੈਸਾ ਨਹੀਂਗਾ, ਚਲੋ ਲਿਆ ਵੀ ਗਾਂਹ ਕਿਸੇ ਦੇ ਹੋਰ ਦੀ ਗੱਡੀ ਦੇ ਵਿੱਚ ਇੱਦਾਂ ਮੋ ਸਕੂਟਰੀ ਆਪਣਾ ਈ ਰਿਕਸ਼ਾ ਮਾਰੂੰਗਾ ਤੇ ਮੁੜ ਕੇ ਅਗਲੇ ਪੈਸੇ ਪੂਸੇ ਲੈਣਗੇ ਵੀ ਆਪਣਾ ਚੰਗਾ ਰਹੂੰਗੇ। ਇਹਨੂੰ ਬੈਟਰ ਵੀ ਰਮਾਨ ਨਾਲ ਚਲਾਓ ਵੀ ਤੈਨੂੰ ਪਤਾ ਸੀ ਜਦੋਂ ਚੜ੍ਹਾਈ ਹੈ ਤੇ ਤੂੰ ਉੱਥੋਂ ਰੋਕ ਲੈਂਦਾ ਦੋ ਮਿੰਟ ਜਾਣ ਨੂੰ, ਉੱਤਰ ਜਾਂਦਾ, ਉੱਤਰ ਕੇ ਖਿਲਾਰ ਲੈਂਦਾ ਉਹਨੂੰ। ਇੱਦਾਂ ਸਿਸਟਮ ਹੋਇਆ ਤੇ ਮੈਂ ਫਿਰ ਉਹਨੂੰ ਇੰਨੀ ਕੁ ਗੱਲ ਕਹੀ, ਮੈਂ ਕਿਹਾ ਭਰਾਵਾ ਧਿਆਨ ਦੇ ਨਾਲ, ਮੈਂ ਤੇ ਚਲੋ ਤੇਰੇ ਕੋਲ ਕੋਈ ਪੈਸਾ ਹੁਣ ਲਿਆ ਨਹੀਂ, ਤੇ ਮੈਂ ਕਿਹਾ ਗਾਂਹ ਹੁਣ ਧਿਆਨ ਰੱਖੀ, ਇਹ ਨਾ ਹੋਵੇ ਕਿਸੇ ਹੋਰ ਕੋ ਮੈਂ ਕਿਹਾ ਵੱਜ ਜਾਂਦੀ, ਜਿੱਦਾਂ ਹੋਰ ਕਿਸੇ ਦੀ ਗੱਡੀ 'ਚ ਵੱਜ ਜਾਂਦੀ ਤੇ ਤੈਨੂੰ ਪੈਸੇ ਦੇ ਕੇ ਛੁੱਟਣਾ ਸੀਗਾ। ਬਸ ਇੱਦਾਂ ਇੱਕ ਦੋ ਗੱਲਾਂ ਬਾਤਾਂ ਕਹੀਆਂ ਤੇ ਮੈਂ ਮੁੜ ਕੇ ਦੋਵੇਂ ਹੱਥ ਜੋੜ ਤੇ ਮੈਂ ਭਰਾਵਾ ਹੱਥ ਜੋੜੇ ਤੇਰੇ ਗਾੜੀ, ਧਿਆਨ ਦੇ ਨਾਲ, ਬਸ ਇੰਨੀ ਗੱਲ ਕਹੀ ਤੇ ਮੈਂ ਆ ਗਿਆ। ਮੈਨੂੰ ਇਵੇਂ ਲੱਗਦਾ ਵੀ ਜਿੱਦਾਂ ਬੰਦੇ ਨੇ ਪੈਗ ਸ਼ੈਗ ਲੱਗਾ ਸੀਗਾ ਤੇ ਉਸ ਚੱਕਰ ਦੇ ਵਿੱਚ ਥੋੜ੍ਹਾ ਜਿਹਾ ਹੋਇਆ। ਹੈਂ ਚੀਜੀ ਆ ਗਈ ਪੁੱਤ,
ਉਹ ਇੱਥੇ ਕੁਰਸੀਆਂ ਲੈ ਕੇ ਕੁਰਸੀਆਂ ਤੇ ਬਹਿ।
ਚੀਜੀ ਵੱਲ ਵੇਖ ਕੇ ਨਾ ਕਰਨ ਲੱਗ ਪਈ, ਚੀਜੀ ਆ ਗਈ ਹੈ।
ਕੋਈ ਨਹੀਂ, ਠੀਕ ਆ।
ਉਹ ਨਹੀਂ ਨਹੀਂ, ਕੁਰਸੀਆਂ ਪਈਆਂ ਅੰਦਰ ਯਾਰ।
ਏਦਾਂ ਠੀਕ ਹੈ, ਕੋਈ ਨਹੀਂ। ਬਾਪੂ ਵਿਚਾਰਾ ਜਿੰਦਾ ਰਹੇ ਵਿਚਾਰਾ। ਲੈ ਮੈਂ ਫੜਾਂ
ਲੈ ਪੁੱਤ, ਲੈ ਚੀਜੀ।
ਬਹਿ ਜਾਓ।
ਨਹੀਂ ਜਾਣਾ ਹੈ।
ਮੰਮੀ ਵੀ ਆ ਗਏ ਆ।
ਚੀਜੀ ਹਾਏ।
ਉੱਪਰ ਉਦਾਂ ਇਹ ਵੀ ਆਹ ਚੰਗਾ ਹੋਇਆ ਮੈਂ, ਨਹੀਂ ਤੇ ਮੇਰੇ ਮੇਰੇ ਲਈ ਔਖਾ ਹੋਇਆ ਨਹੀਂ। ਉੱਪਰ ਹਵਾ ਚੱਲ ਰਹੀ ਵਧੀਆ ਹੈ ਵੈਸੇ ਹਨਾ।
ਆ ਫੜ, ਉਹ ਤੇ ਖਾਣਾ ਨਹੀਂ, ਮਿੱਠਾ ਖਾਣਾ।
ਹੁਣ ਮੰਮੀ ਬੜਾ ਕਰਦੀ, ਚੀਜੀ ਬੜਾ ਕਰਦੀ ਹੈ।
ਦੇ ਦੇ ਚੀਜੀ। ਆਹੋ, ਆਂਦੀ ਚੀਜੀ। ਸਾਰੇ ਪਤਾ ਲੱਗ ਗਿਆ ਕਿ ਸਾਰੇ ਪਤਾ ਲੱਗ ਗਿਆ, ਚੀਜੀਆਂ ਚੀਜੀਆਂ ਦਾ ਪਤਾ
ਹਾਂ
ਪਕੌੜੇ ਖਾਓ ਸਾਰੇ ਜਾਣੇ।
ਲੱਗ ਗਿਆ।
ਪਕੌੜੇ ਪਕੌੜੇ ਹੁੰਦਾ ਕਿ ਕ- ਪਕੌੜੇ ਹੁੰਦਾ?
ਬਹਿ ਜਾ, ਤੂੰ ਵੀ ਬਹਿ ਜਾ ਸਾਥ ਆਇਆ ਨਹੀਂ ਸਿੱਧੀ ਤਰ੍ਹਾਂ
ਤੇਰੇ ਫੇਵਰੇਟ ਤੂੰ ਖਾ ਲਾ।
ਨਹੀਂ ਨਹੀਂ, ਇੱਥੇ ਠੀਕ ਮੰਮੀ।
ਆਇਆ ਸਿੱਧੀ ਤੇ ਆ।
ਹਾਂ ਆਇਓ ਮੰਮੀ,
ਉਹਨੇ ਸਾਰਾ ਪਾ ਲਿਆ।
ਕੋਈ ਨੀ,
ਗਰਮ ਤਾਂ ਨਹੀਂ ਆ?
ਖਾਂਦੀ ਪਈ ਹੈ।
ਖਾ ਗਈ ਚੀਜੀ ਖਾ ਲਓ।
ਲੈ ਲੈ ਲੈ। ਗੰਮੀ ਗਮ ਗਮੇ।
ਜਾ ਹੱਥ ਹੱਥ 'ਚ ਫੜ ਲੈ ਹੱਥ। ਉਹ ਕਹਿੰਦੀ ਮੈਨੂੰ ਫੜਾਓ ਵੀ।
ਗਰਮੇ ਪੁੱਤ, ਗਰਮੇ ਹੱਥ ਕਿੱਥੇ ਲੱਗੂ। ਕੀ ਆ ਮੰਗਦੀ ਹੈ ਰਸਗੁੱਲਾ।
ਨਾ ਉਹ ਨਹੀਂ ਖਾਣੀ ਨਾ। ਪਿਆ ਦੇ ਪਿਆ ਦੇ ਇਹਨੂੰ ਪਾਣੀ ਹੋਰ ਪਾਣੀ ਵੀ ਕਿਤੇ ਖੁਸ਼ ਹੋ ਕੇ ਪੀਣ ਦੇ ਜੀ ਵੇਖਿਓ।
ਉੱਥੇ ਦੇ ਕੱਪੜੇ ਕੁੱਪੜੇ ਸਾਡੇ ਖਰਾਬ ਹੋਏ ਹੁੰਦੇ ਉਹ ਮੈਂ ਪਾ।
ਮਿ- ਮਿੱਟੀ ਨੇ ਅਜੇ ਭਾਜੀ ਹੋਣਾ ਦੇ ਕੀ ਪਹਿਲਾਂ ਫਰਸ਼ ਪੈ ਗਏ ਸੀ ਨਾ, ਉਹ ਉਹ ਪਹਿਲਾਂ ਉਹਨੇ ਟੀਨਾਂ ਜਿਹੀ ਪਾ ਲਈਆਂ ਸੀ, ਉਹਦਾ ਕਰਕੇ ਫਰਸ਼ ਪੈ ਗਏ ਨਾ, ਤਾਂ ਕਰਕੇ ਹੁਣ ਤੁਹਾਡੇ ਅਜੇ ਫਰਸ਼ ਨਹੀਂ ਪਈ ਵੇ।
ਹਾਂ, ਤੁਹਾਡੇ ਫਰਸ਼ ਪਏ ਸੀ?
ਨਹੀਂ ਭਾਜੀ ਹੋਣਾ ਦੇ ਆ ਪਹਿਲਾਂ ਪਾਤੇ ਸੀ ਨਾ ਫਰਸ਼ ਤੇ, ਤਾਂ ਉਹਨਾਂ ਦੇ ਮਤਲਬ ਜ਼ਿਆਦਾ ਕੱਪੜੇ ਕੁਪੜੇ ਘੱਟ ਲਿਬੜਦੇ।
ਪਹਿਲਾਂ ਹੀ ਪਾਇਆ ਤੇ।
ਹੁਣ ਤੁਹਾਡੇ ਥੱਲੇ ਮਿੱਟੀ ਆ, ਕੱਚਾ ਆ, ਪਾਣੀ ਪੂਣੀ ਜਦੋਂ ਲਾਉਣਾ ਚਿੱਕੜ ਹੋ ਜਾਂਦਾ ਆ, ਤਾਂ ਆ
ਹਾਂ, ਹੂੰ। ਮਿੱਟੀ ਆ, ਰੇਤ ਪਈ ਆ।
ਰੇਤ ਬਸ ਹਾਂ ਉਹਦਾ ਕਰਕੇ ਨਾ।
ਉਹ ਇੱਕ ਉਹ ਨਾਲੀ ਇੱਥੋਂ ਖਿੱਚ ਕੇ ਐਡੀ ਦੂਰ ਖੜਨੀ, ਉਹ ਮਾਏ ਬੜਾ ਪੰਗਾ।
ਮਿੱਟੀ ਖਾਧੀ ਆ ਕਰੀ।
ਇੱਥੋਂ
ਉਹ ਉੱਥੋਂ ਆ ਮਕਾਨਾਂ ਚ ਜਾਂਦਾ ਵਾ।
ਅੱਛਾ ਅੱਛਾ, ਉਹ ਤਾਂ ਆਪਣਾ ਹੈ ਉਹ, ਹਾਂ ਹਾਂ ਰਿਸ਼ਤੇਦਾਰ ਹੈਗੇ ਜਦੋਂ ਉਧਰੋਂ ਪਰਾਂ ਨੂੰ ਪਾਣੀ ਖੜਦੇ ਜਿਹੜਾ।
ਨਹੀਂ ਨਹੀਂ, ਆ ਉਰਿਓਂ ਵੀ ਲੈ ਲਿਆ, ਬਾਊ ਕੋ ਵੀ ਲੈ ਲਈਦਾ, ਜਿਹੜਾ ਮਕਾਨ ਨਹੀਂ ਬਣਿਆ ਉਹ ਸੀਮਟ ਵਾਲਾ ਉਰਲਾ, ਇਹਦੇ ਲੱਗਾ ਨਾ ਪੰਪ।
ਆਹ ਆਹ ਜਿਹੜੇ ਹਾਂ ਆਹੋ ਹਾਂ ਮੈਨੂੰ ਲੱਗ ਗਿਆ ਪਤਾ। ਨੁੱਕਰ ਤੇ ਇੱਥੇ ਰੇਤ ਪਈ ਹੈਗੇ।
ਆਹ ਬਸ।
ਅੱਛਾ ਅੱਛਾ।
ਉਹ ਪੰਪ ਲੱਗਾ, ਉਹ ਫਿਰ ਲੈ ਜਾਂਦਾ ਅੱਗੇ।
ਆਪਣਾ ਨਹੀਂ ਅਜੇ ਕਰਾਇਆ?
ਤੇ ਆਪਣੇ ਵਾਲਾ ਜਿਹੜਾ ਵਾ, ਉਹ ਉਹ ਜਿਹੜਾ
ਹੈਂ, ਹਾਲੇ ਨਹੀਂ, ਉਹ ਬੋਰ ਕਰਾਇਆ ਵਾ, ਮੋਟਰ ਮੋਟਰ ਬਾਅਦ ਚ ਪੈਣੀ।
ਅੱਛਾ ਅੱਛਾ, ਬੋਰ ਕਰਵਾ ਲਿਆ, ਮੋਟਰ ਮਾਟਰ ਨਹੀਂ ਅਜੇ ਪਾਈ ਵੀ?
ਹਾਂ, ਮੋਟਰ ਨੇ।
ਮੋਟਰ ਵੈਸੇ ਵੀ ਨਹੀਂ ਪਾਈ, ਚੰਗਾ ਸਗੋਂ ਨਾ ਪਾਇਆ, ਜਿੰਨ ਚਿਰ ਬੂਹਾ
ਕੱਢ ਕੇ
ਆ ਬੂਹਾ ਬੂਹਾ ਲੱਗਾ ਹਾਲੇ, ਕਿਸੇ ਨੇ ਲੈ ਨਹੀਂ ਕੱਢ ਕੇ।
ਬਾਵਾ ਨਹੀਂ ਨਾ ਲੱਗਦਾ ਵੀ। ਆਹੋ, ਜਿੰਨ ਚਿਰ ਬੂਹਾ ਨਹੀਂ ਲੱਗਾ ਕੋਈ ਪਤਾ ਨਹੀਂ ਹੈਗਾ ਯਾਰ, ਮਾੜੀ ਘੜੀ
ਉਹ ਇਹਨੂੰ
ਨਾਲੇ ਲਾਈਟ
ਦਾ
ਜਰਾਬਾਂ
ਦਾ ਵੀ ਹਾਲੇ ਬੜੇ ਪੰਗੇ ਆ ਉੱਥੇ, ਕੰਮ ਜ਼ਿਆਦਾ।
ਨਾ। ਮੰਮੀ ਹੁਣੀ ਚੱਲੇ ਸੀਗੇ ਡਿਊਟੀ ਤੇ ਮੈਂ ਕਿਹਾ ਮੰਮੀ ਹੁਣਾਂ ਨੂੰ ਉੱਥੇ ਤਾਰਾਂ ਵਾਲੇ ਪੁਲ ਤੇ ਲਾ ਦਾਂਗੇ ਤੇ ਆਪਾਂ ਵੱਡੀ ਦੀਦੀ ਹੁਣਾਂ ਵੱਲ ਚਲੇ ਜਾਵਾਂਗੇ।
ਹਾਂ, ਹਵਾ ਚੱਲ ਰਹੀ ਹੈ ਪੁੱਤ। ਹਾਂ, ਕੀ ਆ? ਇਹ ਪਾਪਾ ਦੀ ਪਾਰੀ ਕਰ ਦੋ। ਓ ਵਾਹ, ਚੱਲ ਗਏ। ਆ ਡੋਗੀ, ਆ ਡੋਗੀ, ਡੋਗੀ ਪੁੱਤ, ਉਹ ਡੋਗੀ ਸੁੱਤਾ ਡੋਗੀ। ਓ ਓ ਹਾਂ, ਪਕਾ ਦੋ। ਅਪ ਅਪ ਚੱਲੇ ਮੰਮੀ ਡਿਊਟੀ। ਹਾਂਜੀ, ਲੈ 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 ਲੈ। ਹੁਣ ਚੱਲੇ ਆਪਾਂ। ਆ ਜੀ ਸੌਖ ਹੈਗੀ ਜਿਹੜੇ ਪਲਾਟ ਦੇ ਵਿੱਚ ਚੱਲੇ ਲੰਘ ਜਾਈਦਾ। ਆ ਵਿੱਚੋਂ ਦੀ ਇਧਰੋਂ ਦੀ ਲੰਘ ਆਈਦਾ। ਉਹ ਪੌੜੀ ਜੀ ਬਣੀ ਹੈ, ਸਟੈਪ ਜਿਹੇ ਬਣਾਏ ਦੇਸੀ ਜਿਹੇ। ਆਹ ਲੈਂਟਰ ਜਿਹੜਾ ਪੈ ਜਾਣਾ ਹੁਣ ਜਲਦੀ, ਮੈਨੂੰ ਮੈਂ ਤੇ ਪਊਗਾ ਪੰਜ ਕੁ ਦਿਨ ਤੱਕ। ਨਹੀਂ, ਲੇਟ ਹੀ ਹੋਊ ਕੰਮ। ਆ ਸ਼ਾਇਦ ਤੁਹਾਨੂੰ ਮੈਰਿਜ ਆ ਗਈ ਨਾ ਜਿਹੜੀ, ਉਹਦਾ ਕਰਕੇ ਥੋੜਾ ਲੇਟ ਹੋਊ ਕੰਮ ਹੋਇਆ ਕਿ ਨਹੀਂ? ਮੈਰਿਜ ਦੇ ਕਰਕੇ ਥੋੜਾ ਲੇਟ ਹੋਣਾ, ਉਦਾਂ ਤੇ ਕੋਈ ਗੱਲ ਨਹੀਂ, ਹੋ ਜਾਣਾ ਸੀ। ਆ ਇੱਥੇ ਮਾਰੀ ਆ। ਆ ਨਿੱਕਾ ਨਿੱਕਾ ਜਿਹਾ ਆ, ਇਹਦੀ ਤੇ ਕੋਈ ਗੱਲ ਨਹੀਂ। ਆਹ ਜਿਹੜੇ ਨਿੱਕੇ ਨਿੱਕੇ ਦਾਗ ਪਏ ਨਾ, ਇਹਨਾਂ ਦੀ ਤੇ ਕੋਈ ਗੱਲ ਨਹੀਂ। ਜਿਹੜੀ ਆਹ ਤੋੜਤੀ ਨਾ ਉਹਨੇ, ਆਹ ਜਿਹੜੀ ਆ ਆਹ ਜਿਹੜੀ ਟੁੱਟੀ ਨਾ, ਆਹ ਟੁੱਟ ਗਈ ਨਾ, ਇਹਦਾ ਹੋਇਆ ਬਸ ਜ਼ਿਆਦਾ, ਹੋਰ ਨਹੀਂ ਕੋਈ ਗੱਲ।
ਨੁਕਸਾਨ ਜਿਹੜਾ।
ਹੂੰ ਹੋਰ ਕੀ, ਹੋਰ ਕੀ। ਹੁਣ ਟੇਪ ਜਾਂ ਵੇਖ ਲੂੰਗਾ, ਨਾ ਹੋਇਆ ਤੇ ਚੇਂਜ ਕਰਾ ਦੇਣਾ ਮੈਂ ਤੇ ਇਦਾਂ ਕਰੂੰਗਾ।
ਪਤਾ ਨੀ ਲੱਗਦਾ ਹੈਗਾ।
ਆਹ
ਸਾਨੂੰ ਤੇ ਜਿੰਨਾ ਆਖਦੇ ਉਹਨਾਂ ਤੱਕ ਦੇਂਦੇ ਸਿਮਰ, ਕੋਈ ਗੱਲ ਹੀ ਨਹੀਂ ਇਹੋ ਜਿਹੀ।
ਨਹੀਂ, ਸਹੀ ਹੈ, ਸਹੀ ਹੈ। ਨਹੀਂ, ਵਧੀਆ ਹੈ।
ਜਿੰਨਾ ਚਾਹੀਦਾ ਤੁਹਾਨੂੰ ਦੱਸੋ।
ਬੀਮ ਬੂਮ ਭਰੇ ਗਏ ਲਗਭਗ ਹੁਣ।
ਹਾਂਜੀ।
ਇਹ ਕਿੰਨੇ ਫੁੱਟ ਤੇ ਲੈਂਟਰ ਪਾਇਆ ਇਹਨਾਂ ਪੁੱਛਿਆ ਭਲਾ? ਹੈ ਗਿਆਰਾਂ ਫੁੱਟ ਤੇ?
ਚੁੱਕਿਆ ਉਹਦਾ ਹੀ ਹੋਣਾ ਹੈ।
ਹਾਂ ਹਾਂ, ਕਿਉਂ ਚੱਕ ਤਾਂ ਗੱਲ ਕਰਾ ਦੋ ਮੰਮੀ ਦੀ। ਹਲੋ, ਕਿਉਂ ਡੈਡੀ ਚੁੱਕਦੇ ਕਿ ਨਹੀਂ ਫੋਨ?
ਨਹੀਂ, ਉਹ ਚੱਲੇ ਜੇ, ਉਹਨਾਂ ਨੇ ਉਹ ਚੱਲ ਜਾਣਾ ਗੱਡੀ ਤੇ ਹੀ।
ਉਹ ਵੇਖੋ ਉੱਥੇ, ਉੱਥੇ ਪੱਥਰੀ ਕੀ ਕਰੇ ਵੇਖੀ, ਹੁਣ ਲਾਜ ਲੱਗੇ ਗੀਟਾ ਖਾਣ।
ਤਾਰਾਂ ਵਾਲੇ ਪੁਲ ਤੇ।
ਉਹ ਵੇਖੇ, ਸੁੱਟਦੇ ਸੁੱਟਦੇ ਇਹਨੂੰ, ਸੁੱਟਦੇ ਸੁੱਟਦੇ ਗੀਟਾ ਜਾਂ ਸੁੱਟਦੇ। ਕਿੱਥੇ ਲੈ ਦਿਖਾ। ਨਹੀਂ, ਗੀਟਾ ਹੀ ਸੁੱਟਦੇ ਆ ਜਿਹੜੇ ਫੜੇ ਨਾ, ਉਹ ਸੁੱਟਦੇ। ਆ ਵੇਖੇ, ਖਾ ਗਈ ਕਿ ਨਹੀਂ? ਆਹ ਸੁੱਟਦੇ ਸ਼ਦਾਨੇ ਨਹੀਂ ਖਾਈ ਤੇ। ਸੰਦੀਪ ਕਹਿਣ ਡਈ ਆ ਵੀ ਮੰਮੀ ਛੁੱਟੀ ਕਰ ਲਓ। ਖੋਲੋ ਖੋਲੋ ਮੰਮੀ, ਖੋਲੋ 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 ਮੰਮੀ ਖੋਲੋ। ਖਿੱਚੋ ਜ਼ੋਰ ਨਾਲ, ਜ਼ੋਰ ਨਾਲ ਖਿੱਚੋ। ਇਹ ਹੁਣ ਖਿੱਚੋ। ਹਾਂ, ਖੁੱਲ ਗਈ। ਉਹ ਗੈਸ ਭਰ ਗਈ ਤਾਂ ਟਾਈਟ ਹੋ ਜਾਂਦੀਆਂ ਬਾਰੀਆਂ ਕਿਸੇ ਵੇਲੇ।
ਚਲੋ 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 ਜੀ।
ਹੂੰ, ਤੇ ਸੋਚਣ ਡੇ ਆ ਵੀ ਮੰਮੀ ਨੂੰ ਵੱਡੀ ਦੀਦੀ ਵੱਲ ਲੈ ਜਾਈਏ, ਛੁੱਟੀ ਕਰਾ ਦਈਏ ਅੱਜ। ਕਰਾਤੀ ਛੁੱਟੀ ਕੀ ਕਰਾਉਣੀ ਅੱਜ? ਕਰਾਤੀ, ਠੀਕ ਆ, ਚੱਲ ਗਏ। ਚਲੋ ਠੀਕ ਆ। ਗੀਟੇ ਕੱਢ ਲਾਂ, ਕੱਡਾ ਮੂੰਹ ਭਰਿਆ ਵਾ ਹੈ, ਤਬਲਾ ਲਾਉਣ ਡਿਆ ਐਡਾ ਐਡਾ ਤਗੜਾ।
ਇਹ ਦੇਖੋ, ਇਹ ਦੇਖ, ਤੂੰ ਵੀ ਖਾਣਾ, ਤੈਨੂੰ ਵੀ ਖਵਾ ਦਿੰਦਾ ਹੈ ਵੀ ਖਾ ਦਿੰਦੀ।
ਹੈਂ। ਛੁੱਟੀ ਕਰਾਤੀ, ਓਕੇ ਬਾਏ। ਛੁੱਟੀ ਕਰਾਤੀ ਡੈਡੀ, ਚੱਲ ਗਏ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਉਹ ਲੈ ਸ਼ਿਕਾਰੀ ਰੱਖੇ ਨਿੱਕੇ ਨਿੱਕੇ।
ਤੇ ਹੋਰ।
ਪਹੁੰਚ ਗਏ ਵੱਡੀ ਦੀਦੀ ਵੱਲ ਮਸਾਂ ਹੀ ਕਿਤੇ ਪਹੁੰਚੇ।
ਹਾਂ, ਮੈਂ ਕਦੋਂ ਦੀ ਉਡੀਕਣ ਡਈ, ਮੈਂ ਕਿਹਾ ਹੁਣ ਆਉਂਦੇ, ਹੁਣ ਆਉਂਦੇ। ਤੁਸੀਂ ਤੇ ਵਜਾਏ ਸ਼ਾਮਾਂ ਦੇ ਪੰਜ।
ਛੁੱਟੀ ਕਰਾਤੀ ਮੰਮੀ ਹੁਣਾਂ ਦੀ, ਬਸ ਖਲਾਸ। ਡੈਡੀ ਨੂੰ ਕਹਿਤਾ ਵੀ ਮੰਮੀ ਡੈਡੀ ਵਾਸਤੇ ਮੰਮੀ ਡਿਊਟੀ ਗਏ ਹੋਏ ਆ।
ਛੁੱਟੀ ਸੱਚੀ ਕਰ ਲਈ ਆ?
ਹੋਰ ਹੋਰ ਮੈਂ ਤੈਨੂੰ
ਡੈਡੀ ਕੱਲਾ ਘਰ? ਡੈਡੀ ਨੂੰ ਵੀ ਲੈ ਆਉਣਾ ਸੀ ਫਿਰ ਕੇ। ਹੈ
ਉਹ ਨਹੀਂ, ਡੈਡੀ ਗੁੱਸੇ 'ਚ, ਡੈਡੀ ਕਹਿੰਦੇ ਨਾ ਨਾ ਨਾ, ਇੱਦਾਂ ਕਰ, ਤੂੰ ਅੱਜ ਡਿਊਟੀ ਚੱਲ ਜਾਵੀਂ ਤੇ ਅੱਠ ਤਰੀਕ ਨੂੰ ਛੁੱਟੀ ਕਰਾਂਗੇ। ਅੱਠ ਤਰੀਕ ਨੂੰ ਪਾਰਟੀ ਹੈ, ਅੱਠ ਤਰੀਕ ਡੱਬਾ ਆਉਣਾ ਫੇਰ, ਲੈ ਪਾਰਟੀ ਹੈ।
ਅੱਠ ਨੂੰ ਕੀ ਆ? ਪਾਰਟੀ ਆ, ਤੈਨੂੰ ਨਹੀਂ ਪਤਾ ਡੱਬਾ ਆਉਣਾ ਫੇਰ।
ਡੱਬੇ ਹੀ ਆਉਣੇ ਬਸ ਸਾਨੂੰ।
ਆਈ ਚੁਚੂ, ਮੇਰਾ ਛੋਨਾ ਆ ਗਿਆ ਮੇਰਾ ਛੋਨਾ।
ਐਂਜਲ, ਸਤਿ ਸ਼੍ਰੀ ਅਕਾਲ।
ਆਈ ਮਿੱਟੀ ਚੁਚੀ ਆਈ ਨਹੀਂ।
ਕਿੱਥੇ ਚੱਲੀ ਤੂੰ?
ਤੇ ਕੁੱਕੀ ਪਾ ਦੇ ਮੇਰੇ ਨਾਲ, ਇੱਕੋ ਕੁੱਕੀ ਪਾ ਦੋ।
ਟਿਊਸ਼ਨ ਜਾਣੇ ਤੇ ਬੜਾ ਸਖਤ ਟਾਈਮ ਲੱਗਣਾ, ਨਿਕਲਣ ਨਹੀਂ ਲੱਗੀ। ਹਾਂ,
ਜਾਓ ਜਾਓ ਜਾਓ, ਟਿਊਸ਼ਨ ਜਾਓ। ਤੇ ਉਹ ਕਿੰਨੇ ਸ਼ਿਕਾਰੀ ਰੱਖੇ? ਤਿੰਨ ਤਿੰਨ।
ਚਾਰ ਆ।
ਚਾਰ ਆ।
ਇੱਕ ਕਿੱਥੇ ਖਾ ਲਿਆ ਬਣਾ ਕੇ? ਇੱਕ ਇੱਕ ਬਣਾ ਕੇ ਖਾ ਲਿਆ।
ਚਾਚੀ ਕਾਲ ਕਰ ਦੋ ਸਰਗੁਣ। ਚਾਚੀ ਕਾਲ। ਤੁਰਦਾ ਮੇਰਾ ਹਰਗੁਣ ਹੁਣ? ਤੁਰਦਾ ਹੀ ਹਰਗੁਣ ਮੇਰਾ ਹੁਣ।
ਖੜਦੀ ਆ ਮਾੜਾ ਮੋਟਾ ਤੁਰਦੀ।
ਆ ਗਿਆ ਚੌਥਾ, ਮੈਨੂੰ ਆ ਗਿਆ ਚੌਥਾ।
ਜਾ
ਇਹਦਾ ਨਾਂ ਕੀ ਰੱਖਿਆ ਵਾ?
ਮੈਂ ਨਾਂ ਨਹੀਂ ਰੱਖੇ।
ਚਿੰਟੂ ਪਿੰਟੂ।
ਆਹੋ, ਇਹਨਾਂ ਦੇ ਨਾਂ ਆ। ਪਾਲਕ ਆ।
ਪਾਲਕ।
ਪਾਓ, ਗਿੱਧਾ ਪਾਓ, ਗਿੱਧਾ। ਹਾਂ, ਗਿੱਧਾ ਪਾਓ ਜੀ ਜੀ।
ਇੰਨੀ ਗਰਮੀ ਤਾਂ ਟੋਪੀ ਪਾਈ ਦੇ।
ਹਵਾ ਪਤਾ
ਉਤਾਰ ਦੇ, ਬਾਹਰ ਹਵਾ ਹੈਗੀ ਨਾ। ਲਾ ਦੇ, ਲਾ ਦੇ, ਹੌਲੀ ਜਿਹੀ ਨਾਲ ਖਿੱਚ ਕੇ ਲਾ ਦੇ, ਪੋਲੇ ਜਿਹੇ ਕਰਕੇ ਲਾ ਦੇ, ਲਾ ਦੇ।
ਸਾਗ ਲਾ ਦੇ।
ਚੱਲ
ਬਿੱਲੇ ਦੇ ਹੁਣ ਵਾਲ ਆ ਜਾਣ ਫੇਰ ਬਿੱਲਾ ਹੋਰ ਸੋਹਣਾ ਲੱਗੇ।
ਮਾਸੀ, ਮਾਸੀ ਦੇ ਕਿੰਨੇ ਕੁ ਵਜੇ ਤੱਕ ਕਿੱਥੇ ਗਏ?
ਕਿੱਥੇ ਥੱਲੇ ਨਹੀਂ ਬਹਿਣਾ।
ਇਹਨੂੰ ਗੁਰਬਾਜ ਦੀ ਨਿੱਕਰ ਪਾਈ ਫਿਰ ਉੱਥੇ ਗਏ, ਕਿਉਂਕਿ ਨੀਚੋਂ ਦੀ ਉਹ ਵਾਈਟ ਪਾਈ ਲਿਬੜ ਜਾਂਦੀ ਹੈ। ਕਹਿੰਦੀ ਮੈਨੂੰ ਭੁੰਜੇ ਤਾਰੋ ਵੀ।
ਬੱਬਾ ਮੇਰਾ ਬੱਬਾ, ਇਹ ਮੇਰਾ ਬੱਬੂ ਜਾ।
ਤੇ ਕਿ ਇੱਧਰ ਇੱਧਰ ਕਿੰਨੇ ਵਜੇ ਤੱਕ?
ਮੈਂ ਪਹਿਲਾਂ ਵੀਡੀਓ ਕਾਲ ਕਰਨ ਲੱਗੀ ਸੀ।
ਅੱਛਾ ਅੱਛਾ, ਹਾਂ ਵੀ ਸਹੀ ਤਾਂ ਆਹ ਚੀਜ਼ ਵੈਸੇ ਵਧੀਆ। ਇੱਕ ਕਿੱਧਰ ਗਿਆ ਜੀ?
ਆਈ ਉੱਪਰ
ਆ ਵੀ
ਚੱਲ
ਇੱਥੇ ਰੱਖ,
ਇੱਥੇ ਰੱਖ ਨਹੀਂ ਫਿਰ ਐਵੇਂ। ਓਏ ਇਹਨੇ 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 ਮਾਰ ਦੇਣਾ ਇੱਕ ਅੱਧਾ।
ਇੱਥੇ ਆ ਸ਼ਰਾਰਤੀ ਆ।
ਚੁੰਝ
ਅਰੇ ਫੜ ਫੜਨ ਦੇ, ਫੜਨ ਦੇ, ਫੜਨ ਦੇ ਰੋਜ਼। ਚਲੋ ਬਹੁ ਫੜ ਲਓ, ਬਹੁ ਖੇਡੋ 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 ਮੇਰੀ ਧੀ।
ਇਹ ਚੁੰਝ ਫੜਦੀ ਇਹਨਾਂ ਦੀ,
ਜਿਹੜਾ ਤੁਹਾਡੇ ਚੋਂ ਬਾਹਰ ਆਇਆ ਨਾ ਫਿਰ ਵੇਖ ਲਿਓ।
ਹੈਂ
ਟੁੱਟਣ ਨਹੀਂ ਦਈ।
ਹਾਲੋ ਨਾ ਭਾਈ, ਗਰਮ ਹੁੰਦੀ, ਸਿਆਲ ਆ। ਇਹਨੂੰ ਕੀ ਹੋਣ ਡਿਆ ਈ?
ਫੜ ਲਾ ਹਰਗੁਣ, ਫੜ ਲਾ, ਫੜ ਲੋ।
ਚੂਚੇ ਚੂਚੇ ਕਰਦਾ।
ਹੁਣ ਚੱਲੇ ਆ ਮੀਨੂ ਦੀਦੀ ਹੁਣਾਂ ਵੱਲ, ਮਨਿੰਦਰ ਭਾਜੀ ਹੁਣਾਂ ਵੱਲ। ਤੇ ਗੁੜੀਆ ਸੁੱਤੀ ਉੱਠੀ ਹੁਣੇ ਜੇ, ਤਾਂ ਇਹ ਨਾ ਮਾੜੀ ਮਾੜੀ ਰੀਂ ਰੀਂ ਜਿਹੀ ਕਰਨ ਡਈ। ਹਾਂ ਹਾਂ ਕਿਉਂ, ਹਾਂ ਕਿਉਂ। ਤੇ ਉਧਰ ਜਾ ਕੇ ਮਿਲਦੇ ਆ ਤੁਹਾਨੂੰ ਫਿਰ। ਗੱਡੀ ਇੱਧਰ ਸਾਹਮਣੇ ਲਗਾਈ ਬਾਹਰ-ਬਾਹਰ। ਇਹ ਇੱਥੇ ਗੱਡੀ ਇੱਥੇ ਰਹਿਣ ਲੱਗੀ ਕਿਉਂਕਿ ਉਹਨਾਂ ਦੇ ਉੱਧਰ ਬਾਜ਼ਾਰ ਬੜਾ ਤੰਗ ਹੈ, ਫਿਰ ਗੱਡੀ ਨਹੀਂ ਲੱਗਦੀ। ਹਾਂਜੀ, ਕਿੱਧਰ ਜਾਣਾ? ਹਾਂ, ਸੰਦੀਪ ਕਹਿੰਦੀ ਗੱਡੀ 'ਚ ਚਲੇ ਜਾਂਦੇ ਆ। ਮੈਂ ਕਿਹਾ ਚਲੋ ਗੱਡੀ 'ਚ ਚਲੇ ਜਾਂਦੇ ਆ ਫਿਰ। ਗੱਡੀ ਉੱਥੇ ਲਾਉਣ ਦੀ ਥੋੜੀ ਦਿੱਕਤ ਹੁੰਦੀ, ਹੋਰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਉਹ ਵੀ ਕਲਪਨ ਦਈ ਆ ਕੱਲੀ ਆ, ਉਹ ਖਲੋਤੀ ਨਾ ਉੱਥੇ। ਕਲਪ ਕਲਪ ਹਲੇ ਦੋ ਚਾਰ ਮਿੰਟ। ਮੈਂ ਜਾਣ ਕੇ ਕਲਪਾਉਂਦਾ, ਮੈਂ ਕਲਪਾਉਂਦਾ ਇਹਨੂੰ ਥੋੜਾ ਟਾਈਮ। ਆ ਕੋ ਕਵਰ ਪਾ ਦੇ ਬੋਤਲ ਦਾ। ਇੱਥੇ ਬੰਦ ਕਰ ਦਿਆ ਕਰਨਾ ਪਹਿਲਾਂ, ਸੈਂਸਰ ਜਿਹੜਾ ਇੱਥੇ ਬੰਦ ਕਰਿਆ ਕਰ।
ਬਸ ਠੀਕ ਆ।
ਇੱਥੇ ਬੰਦ ਕਰ ਦਿਆ। ਚੱਲ ਵੀ ਆ ਮੋਟਰ ਨੂੰ ਕਵਰ ਚਾੜ ਦੋ।
ਇਹਦਾ ਕੈਪ ਇੱਥੇ ਹੀ ਬੋਤਲ ਦਾ ਕੈਪ।
ਨਾ, ਉੱਥੇ ਹੀ ਉੱਤੇ ਹੀ।
ਚਲੋ ਆਓ ਭਾਂਡੇ ਧੋਈਏ,
ਪਹੁੰਚ ਗਏ ਆਪਾਂ ਦੀਦੀ ਹੁਣਾਂ ਵੱਲ, ਭਾਜੀ ਹੁਣਾਂ ਵੱਲ।
ਭਾਂਡੇ ਧੋਈਏ।
ਧੋ ਕੇ ਭਾਂਡੇ
ਇਹ ਫਿਰ ਇੱਕੋ ਕੰਮ ਹੋਣਾ, ਜਾਂ ਇਹ ਸਿੰਕ 'ਚ ਬਹੂਗੇ ਤੇ ਜਾਂ ਭਾਂਡੇ ਬਹਿਣਗੇ ਕਿ ਨਹੀਂ?
ਭਾਂਡੇ
ਇਹਨੂੰ ਮੈਂ ਸਾਹਮਣਾ ਯਾਰ।
ਤੈਨੂੰ ਮੈਂ ਬੁਲਾਇਆ ਹੀ।
ਉਧਰ ਦੇ ਜੋ ਉਹਨਾਂ ਨੇ ਰੱਖੇ ਨੀ ਚੂਚੇ, ਉਹਨਾਂ ਦੇ ਨਾਲ ਖੇਡਦੀ ਰਹੀ ਬੜੀ ਸੋਹਣੀ।
ਹੂੰ।
ਪਰ ਇਹ ਵੀ ਮੈਨੂੰ ਇਹ ਡਰ ਸੀ, ਮੈਂ ਕਿਹਾ ਇਹ ਚੂਚੇ ਦਾ ਮਤਲਬ ਧੌਣ ਨਾ ਮਰੋੜ ਦੇ ਕਦੇ, ਕਰਦੀ ਇਦਾਂ ਹੀ।
ਇਹ ਤੇ ਆਪ ਹੀ ਚੂਚਿਆਂ ਵਰਗੀ ਇਹਦੇ ਹੈਨਾ।
ਹੁਣ ਖੜਨ ਲੱਗ ਗਈ ਹੈ। ਏਦਾਂ ਖਿਲਾਰ ਕੇ ਕਹੋ ਵੀ ਤਾੜੀ ਮਾਰੋ, ਹਰਗੁਣ ਤਾੜੀ ਮਾਰੋ, ਗਿੱਧਾ ਪਾ ਦੋ।
ਮੈਂ ਵੇਖਿਆ ਆ ਮੇਰੇ ਛੋਟਾ ਪੁੱਤ। ਹਾਂਜੀ, ਸਤਿ ਸ਼੍ਰੀ ਅਕਾਲ। ਬਾਹਰ ਜਾਣਾ? ਚਲੋ।
ਇੱਥੋਂ ਕਰਵਾ ਰਿਹਾ ਮਲਾਈ ਚਾਂਪ। ਮੈਂ ਤੇ ਅੱਜ ਵੇਖਿਆ ਮੋਟਰਸਾਈਕਲ, ਉਹ ਜੀ ਉਹ ਹਰਮਨ ਬਹਿ ਜਾ ਬਹਿ ਜਾ ਕਰਾਤੀ ਫਿਰ ਹੈ। ਚੱਲ ਆ ਵਧੀਆ ਸਰਕਾਰੀ ਨੰਬਰ ਪਲੇਟ ਲੱਗੀ ਹੋਈ ਆ। ਮੁਬਾਰਕਾਂ ਭਾਈ ਤੈਨੂੰ ਬਹੁਤ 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 ਸੋਹਣਾ, ਸਿਹਤ ਵੀ ਤੇਰੀ ਚੰਗੀ, ਤੈਨੂੰ ਜੱਚਦਾ ਆ ਹੈ। ਸਾਡੇ ਵਰਗਿਆਂ ਨੂੰ ਨਾ, ਸਾਡੇ ਵਰਗਿਆਂ ਵਾਟਰ ਕੂਲਰ ਨਾਲ ਗਲਾਸ ਟੰਗਿਆ ਹੈ। ਕਿ ਨਹੀਂ ਬਣੀ ਗੱਲ ਸਵਾਦ ਆ। ਮੇਰੇ ਵਾਲੀ ਕੌਲੀ ਜੀ ਚ ਥੋੜੀ ਥੋੜਾ ਪਾਇਆ ਮਾਲ, ਤੇਰੇ ਵਾਲੇ ਚ ਵਾਹਵਾ ਸੁੱਟਤਾ ਉਹਨੇ ਸਮਗਰੀ ਜੀ
ਵੈਸੇ ਦੂਜੇ ਦੀ ਪਲੇਟ 'ਚ ਜ਼ਿਆਦਾ ਲੱਗਦਾ, ਦੂਜੇ ਦੀ ਪਲੇਟ 'ਚ ਵੈਸੇ ਜ਼ਿਆਦਾ ਲੱਗਦਾ।
ਹੈ। ਇਹੋ ਵਹਿਮ ਦੇ ਵਿੱਚ ਤਾਂ ਅਸੀਂ ਰਗੜੇ ਗਏ।
ਹਾਂ, ਸਹੀ ਗੱਲ ਹੈ।
ਸਹੀ ਕਿ ਨਹੀਂ ਗੱਲ?
ਹਾਂਜੀ,
ਇਹੋ ਇਹੋ ਵਹਿਮ ਬੰਦੇ ਨੂੰ ਮਾਰਦਾ ਹੀ
ਇਹਨੂੰ ਵੀ ਪੁੱਛੋ, ਇਹਨੂੰ ਖਾ ਲੋ, ਖਾਓ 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 ਖਾਓ।
ਹੈ। ਖਾਣੀ ਲੈ ਨਾ ਚੀਚੀ ਚੀਜੀ ਮਿਰਚੇ ਪੁੱਤਰ। ਚਾਂਪ ਲਿਆਂਦੀ ਭਾਜੀ?
ਲਿਆਂਦੀ, ਖਤਮ ਹੋ ਗਈ। ਆ ਕੋਲਡ ਡਰਿੰਕ ਵਾਲੇ ਕਿੱਦਾਂ ਜਾਂਦੀ ਨਾ ਪੁੱਤ ਨਾ, ਗਲਤ ਚੀਜ਼ ਆ।
ਨਾ ਇਹ ਨੀ ਤੂੰ ਪੀਣੀ।
ਦੁੱਧੂ ਪੀ ਤੂੰ।
ਆਹ ਬਸ ਤੇਰੀ ਉਮਰ ਚ ਪੁੱਤ ਦੁੱਧ ਪੀਂਦੀ ਹੈ।
ਡੁੱਡੂ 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 ਡੁੱਡੂ।
ਇਹ ਤੇ ਇਹ ਇਹ ਕੋਕ ਨਾ ਪੀਆ ਕਰ ਪੁੱਤਰ, ਇਹ ਤੇ ਅਸੀਂ ਵੀ ਕੋਕ ਜਿਹੜੀ ਨੀ ਆਪਣੇ ਵਿਆਹ ਦੀ ਪੀਤੀ ਆ। ਡੈਡੀ ਜੀ ਦੀ ਆ ਰਹੀ ਕਾਲ, ਹਰਗੁਣ ਗੱਲ ਕਰ ਰਹੀ ਹੈ,
ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ-
ਕਹਿਣ ਡਈ ਆ ਵੀ ਜਾਣਾ ਹੀ ਆ। ਡੈਡੀ ਜੀ ਦੀ ਕਾਲ ਆਉਂਦੀ ਤੇ ਉਹ ਕ- ਉਹਦੇ ਉਹਨੂੰ ਇਹ ਲੱਗਦਾ ਵੀ ਖਣੀ ਸਾਹਮਣੇ ਆ ਵੀ ਮੈਨੂੰ ਚੁੱਕ ਲੈਣ ਵੀ।
ਲੈ ਗੱਲ ਕਰ ਜਾ।
ਆਇਓ ਫੋਨ ਫੜਦੀ ਹੁਣ, ਫੋਨ ਸਾਹਮਣੇ ਰੱਖਿਆ ਹੋਇਆ। ਫੜਾ ਦੇ ਫੜਾ ਦੇ ਯਾਰ, ਫੜਾ ਦੇ ਲੈ।
ਨਹੀਂ, ਕਹਿੰਦੀ ਨਾ- ਜਾਣਾ ਵਾ ਪਾਪਾ।
ਜਾਣਾ ਇੱਥੇ ਇਹਨੇ, ਜਾ ਉੱਡ ਕੇ ਚੱਲ ਜਾ। ਉਹ ਵੀ ਕੰਨ ਨੂੰ ਲਾਇਆ ਫੋਨ।
ਉਹ ਫਿਰ ਪਤਾ ਨਹੀਂ ਕਿੱਧਰ ਕਰ ਕਿਆ ਕਰਦੇ। ਵੇਖ ਲੋ ਆਪਣੀ ਮਰਜ਼ੀ ਕਰਨ ਦੀ। ਹਾਏ ਚੱਲ ਚੱਲ, ਗੁੱਸਾ ਕਰ ਦੇ, ਗੁੱਸਾ ਗੁੱਸਾ ਕਰ ਦੇ।
ਚਲੋ ਚੱਲੀਏ। ਮੇਰੇ ਤੇ ਤਾਂ ਡੱਬੇ ਧੋਣ ਡਈ ਹੈ, ਪਤਾ ਨੀ ਕਿੰਨਾ ਕੁ ਜਿਹਦਾ ਚਾਰ ਟੁੱਕਿਆ ਹੁੰਦਾ ਜਿਹੜਾ ਪਾਉਣਾ ਡੱਬਿਆਂ 'ਚ।
ਹੁਣ ਮਿਲ ਗਿਆ ਲਿਆ ਮੈਨੂੰ ਦੀਦੀ ਹੁਣਾਂ ਨੂੰ, ਭਾਜੀ ਹੁਣਾਂ ਨੂੰ, ਤੇ ਹੁਣ ਚੱਲੇ ਆਪਾਂ ਤੇ ਨਾਲ ਸਾਡੇ ਨਾਲ ਇਹ ਜਾਊਗਾ ਝੂਟਾ ਲੈਣ ਬਸ ਕੱਲਾ। ਚਲੋ ਬਾਏ ਕਰ ਦੋ ਹਰਗੁਣ, ਬਾਏ ਕਰ ਦੋ ਪੁੱਤ, ਬਾਏ ਕਰ ਦੋ ਰਾਜੇ।
ਤੇਰਾ ਵੀ ਨਾਲ ਹੀ
ਅੱਧੀ ਰਾਤ ਲੱਗ ਰਹੀ ਹੈ ਮਹਿੰਦੀ।
ਮਹਿੰਦੀ ਨਹੀਂ, ਨੇਲ ਪੇਂਟ।
ਹਾਂ, ਨੇਲ ਪੇਂਟ। ਇੱਕ ਤੇ ਮੈਨੂੰ ਨਾਮ ਨਹੀਂ, ਅਜੇ ਵਿਆਹ ਵੀ ਹੋ ਗਿਆ ਤੇ ਵੇਲਾ ਬੰਦੇ ਨੂੰ ਅਜੇ ਤੱਕ ਨਾਂ ਨਹੀਂ ਆਏ। ਹੈਂ।
ਨੀਂਦ ਫੇਰ।
ਦੇ ਦੋ ਹੁਣ ਰੋਟੀ ਹੈਗੀ, ਮੈਂ ਤੇ ਮੇਰਾ ਪੁੱਤਰ ਜਿਹੜਾ ਰੋਟੀ ਖਾਵਾਂਗੇ। ਮੇਰਾ ਪੁੱਤਰ ਰੋਟੀ ਖਾ ਰਿਹਾ। ਨਹੀਂ ਪੁੱਤਰ, ਤੁਸੀਂ ਖਾਓ, ਤੁਸੀਂ ਖਾ ਲਓ ਪੁੱਤ। ਆਹ ਵੇਖੋ ਮੇਰੀ। ਚਲੋ ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ। ਰਾਤ ਪੈ ਗਈ, ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ। ਚਲੋ ਜੀ, ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਓਕੇ, ਬਾਏ ਕਰ ਦੋ ਹੁਣ, ਬਾਏ ਵੀ ਕਰ ਦੋ। ਉਹ ਮੂੰਹ ਨਾਲ ਨਹੀਂ, ਹੱਥ ਨਾਲ ਵੀ ਕਰੋ ਨਾ ਨਾਲ ਬਾਏ ਬਾਏ, ਇਦਾਂ ਬਾਏ ਬਾਏ ਕਰ ਦੋ, ਬਾਏ ਬਾਏ। ਚਲੋ ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਸਾਰੇ ਜਣੇ।